Chardikla Punjab News ਤੇ ਆਪ ਸਭ ਦਾ ਸਵਾਗਤ ਹੈ। A D C general doctor Harjinder Singh Bedi ਵੱਲੋਂ ਗੁਰਦਾਸਪੁਰ ਵਿਖੇ ਚੱਲ ਰਹੇ ਆਇਲਟਸ ਸੈਂਟਰਾਂ ਅਤੇ ਟਰੈਵਲ ਏਜੰਟਾਂ ਦੇ ਦਫ਼ਤਰਾਂ ਦੀ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਉਹਨਾਂ ਨੇ ਟਰੈਵਲ ਏਜੰਟਾਂ ਦੇ ਲਾਇਸੈਂਸ ਅਤੇ ਹੋਰ ਦਫ਼ਤਰੀ ਰਿਕਾਰਡ ਚੈੱਕ ਕੀਤਾ। ਇਸ ਮੌਕੇ ਉਹਨਾਂ ਟਰੈਵਲ ਏਜੰਟਾਂ ਨੂੰ ਹਦਾਇਤ ਕੀਤੀ ਕਿ ਹਰ ਟਰੈਵਲ ਏਜੰਟ ਸਰਕਾਰ ਕੋਲੋਂ ਲਾਇਸੈਂਸ ਪ੍ਰਾਪਤ ਕਰਕੇ ਨਿਯਮਾਂ ਅਨੁਸਾਰ ਹੀ ਆਪਣਾ ਕੰਮ ਕਰਨ। ਉਹਨਾਂ ਕਿਹਾ ਕਿ ਜੇਕਰ ਕਿਸੇ ਟਰੈਵਲ ਏਜੰਟ ਦਾ ਲਾਇਸੈਂਸ ਰੀਨਿਊ ਹੋਣ ਵਾਲਾ ਹੈ ਜਾਂ ਕੋਈ ਹੋਰ ਕਮੀ ਪੇਸ਼ੀ ਹੈ, ਤਾਂ ਉਸ ਨੂੰ ਤੁਰੰਤ ਪੂਰਾ ਕਰ ਲਿਆ ਜਾਵੇ। ਉਹਨਾਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਯਕੀਨੀ ਬਣਾਇਆ ਜਾਵੇਗਾ ਕਿ ਕੋਈ ਵੀ ਟਰੈਵਲ ਏਜੰਟ ਬਿਨਾਂ ਲਾਇਸੈਂਸ ਦੇ ਲੋਕਾਂ ਨੂੰ ਵਿਦੇਸ਼ ਭੇਜਣ ਦਾ ਕੰਮ ਨਾ ਕਰ ਸਕੇ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਡੌਂਕੀ ਲਗਾ ਕੇ ਜਾਂ ਕਿਸੇ ਹੋਰ ਗੈਰ ਕਾਨੂੰਨੀ ਤਰੀਕੇ ਨਾਲ ਵਿਦੇਸ਼ ਭੇਜਣ ਵਾਲੇ ਟਰੈਵਲ ਏਜੰਟਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਪਿਛਲੇ ਕੁਝ ਦਿਨਾਂ ਤੋਂ ਨਾ ਕਾਫੀ ਸਾਨੂੰ ਉੱਪਰੋਂ ਵੀ ਹਦਾਇਤ ਲੱਗੀ ਹੈ, ਪਲੱਸ ਲੋਕਾਂ ਦਾ ਇੱਕ ਬੜਾ ਹੀ ਮਾੜੀ ਘਟਨਾ ਹੋ ਰਹੀ ਹੈ ਕਿ ਜਿਹੜੇ ਸਾਡੇ ਬੱਚੇ ਡੋਂਕੀ ਲਾ ਕੇ ਗਏ ਨੇ, ਉਹ ਵਾਪਸ ਆ ਰਹੇ ਹੈ, ਹਨਾ? ਤੇ ਉਹਦੇ ਵਿੱਚ ਅਸੀਂ ਜੋ ਅੱਜ ਦੀ ਕਾਰਵਾਈ ਹੈ, ਉਹ ਇਹੀ ਸਾਡੇ ਟਰੈਵਲ ਏਜੰਟਸ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟਸ ਹੈ, ਉਹ ਉਹਨਾਂ ਨੂੰ ਮੈਂ ਇਹੀ ਹਦਾਇਤ ਕਰਦਾ ਕਿ ਆਪਣਾ ਪ੍ਰੋਪਰ ਲਾਇਸੈਂਸ ਲੈ ਕੇ ਰੂਲਾਂ ਅਨੁਸਾਰ ਹੀ ਆਪਣਾ ਜਿਹੜਾ ਕੰਮ ਕਰਨ। ਗੈਰ ਰੂਲਾਂ ਅਨੁਸਾਰ ਜਾਂ ਬਿਨਾਂ ਕਿਸੇ ਆਪਣੇ ਮਨਜ਼ੂਰੀ ਲਏ ਬਿਨਾਂ ਕੋਈ ਵੀ ਕਿਸੇ ਤਰੀਕੇ ਦੀ ਗਲਤ ਜੇ ਕੰਮ ਕਰਦਾ ਜਾਂ ਕੋਈ ਇਮੀਗ੍ਰੇਸ਼ਨ ਦਾ ਕੰਮ ਕਰਦਾ, ਟਰੈਵਲ ਏਜੰਟ ਦਾ ਕੰਮ ਕਰਦਾ, ਕਿਸੇ ਨੂੰ ਭੇਜਦਾ, ਉਹ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਇਸ ਸੰਬੰਧੀ ਜਿਹੜੀ ਹੈ ਅਸੀਂ ਸਾਰੇ ਐਸਡੀਐਮਸ ਨੂੰ ਵੀ ਹਦਾਇਤ ਕਰ ਦਿੱਤੀ ਹੈ ਕਿ ਉਹ ਵੀ ਆਪਣੇ ਆਪਣੇ ਸਬ ਡਿਵੀਜ਼ਨ 'ਚ ਚੈਕਿੰਗ ਕਰਨ। ਪਲੱਸ ਅੱਜ ਮੇਰੇ ਵੱਲੋਂ ਵੀ ਆਪਣੇ ਜਿਹੜੇ ਇਮੀਗ੍ਰੇਸ਼ਨ 'ਚ ਕਈ ਥਾਵਾਂ ਤੇ ਚੈਕਿੰਗ ਕੀਤੀ ਗਈ, ਜਿਹੜੇ ਵਿੱਚੋਂ ਇੱਕ ਦਾ ਸਾਨੂੰ ਦੇਖਿਆ ਕਿ ਉਹ ਪਾਇਆ ਗਿਆ ਕਿ ਉਹਨੇ ਪ੍ਰੋਪਰ ਆਪਣੇ ਜਿਹੜੇ ਲਾਇਸੈਂਸ ਵਗੈਰਾ ਲਏ ਹੈ। ਚਲੋ ਜੀ, ਖੁਸ਼ੀ ਵਾਲੀ ਗੱਲ ਹੈ। ਦੂਸਰਾ ਅਸੀਂ ਜੇ ਚੈੱਕ ਕੀਤੇ, ਉਹ ਬੰਦ ਮਿਲੇ। ਤੇ ਮੈਂ ਫਿਰ ਕਹਾਂਗਾ ਕਿ ਇਹ ਜਿਹੜੀ ਚੈਕਿੰਗ ਸਾਡੀ ਕੰਟੀਨਿਊ ਰਹੇਗੀ। ਬਸ ਇਹਦੇ ਵਿੱਚ ਇਹੀ ਹੈ ਕਿ ਜੇ ਕਿਸੇ ਦੀ ਕੋਈ ਕਮੀ ਪੇਸ਼ੀ, ਡਾਕੂਮੈਂਟਸ ਦੀ ਕਮੀ ਹੈ, ਉਹ ਆਪਣੀਆਂ ਪੂਰੀਆਂ ਕਰਵਾ ਲਈਆਂ ਜਾਣ, ਕਿਉਂਕਿ ਨਜਾਇਜ਼ ਗਲਤ ਤਰੀਕੇ ਦੇ ਨਾਲ ਕੋਈ ਜੇ ਕਿਸੇ ਨੂੰ ਬਾਹਰ ਭੇਜਦਾ, ਉਹ ਬਿਲਕੁਲ ਬਖਸ਼ਿਆ ਨਹੀਂ ਜਾਏਗਾ।